ਮਨੁੱਖ ਲਈ ਕੋਈ ਵੀ ਸਮਾਜਿਕ ਸੰਸਥਾ ਇੰਨਾ ਮਹੱਤਵ ਨਹੀਂ ਰੱਖਦੀ ਜਿੰਨਾ ਕਿ ਪਰਿਵਾਰ। ਪਰਿਵਾਰ ਵਿੱਚ ਅਸੀਂ ਇਨਸਾਨ ਬਣਨਾ ਸਿੱਖਦੇ ਹਾਂ, ਪਿਆਰ ਕਰਨਾ ਸਿੱਖਦੇ ਹਾਂ, ਪਿਆਰ ਲੈਣਾ ਸਿੱਖਦੇ ਹਾਂ ਅਤੇ ਵਧਣਾ ਫੁੱਲਣਾ ਸਿੱਖਦੇ ਹਾਂ। ਬੱਚੇ ਦੂਸਰਿਆਂ ਵਿੱਚ ਵਿਚਰਨ ਦੀ ਮਹੱਤਵਪੂਰਨ ਕਲਾ ਸਭ ਤੋਂ ਪਹਿਲਾਂ ਪਰਿਵਾਰ ਵਿੱਚ ਹੀ ਸਿੱਖਦੇ ਹਨ। ਪਰਿਵਾਰ ਦੇ ਮੈਂਬਰਾਂ ਦਾ ਇੱਕ ਦੂਜੇ ਪ੍ਰਤੀ ਵਰਤਾਅ ਪਰਿਵਾਰਕ ਜੀਵਨ ਦਾ ਆਧਾਰ ਹੁੰਦਾ ਹੈ। ਮਨੁੱਖ ਲਈ ਸਭ ਤੋਂ ਵੱਡੀ ਚੁਣੌਤੀ ਇਹ ਹੈ ਕਿ ਉਸਨੇ ਉਤਪਾਦਨਸ਼ੀਲ ਅਤੇ ਸੰਤੁਲਿਤ ਰੂਪ ਵਿੱਚ ਸਮੂਹਿਕ ਤੌਰ 'ਤੇ ਵਿਚਰਨਾ ਹੈ। ਪਰਿਵਾਰ ਦੀ ਸੰਸਥਾ ਕਿਸੇ ਜਜ਼ਬਾਤ ਜਾਂ ਮਜਬੂਰੀ ਕਾਰਨ ਵਿਕਸਿਤ ਨਹੀਂ ਹੋਈ, ਸਗੋਂ ਇਹ ਇੱਕ ਕੁਦਰਤੀ ਮਨੁੱਖੀ ਲੋੜ ਹੈ। ਇਹ ਸਮੇਂ ਦੀ ਕਸਵੱਟੀ 'ਤੇ ਪੂਰੀ ਉਤਰੀ ਹੈ। ਬਹੁਤ ਸਾਰੀਆਂ ਸੰਸਥਾਵਾਂ ਅਤੇ ਸਰਕਾਰਾਂ ਬਣਦੀਆਂ ਟੁੱਟਦੀਆਂ ਰਹੀਆਂ ਹਨ, ਪਰੰਤੂ ਮਾਂ-ਬਾਪ ਅਤੇ ਬੱਚਿਆਂ ਦੀ ਸ਼ਮੂਲੀਅਤ ਨਾਲ ਬਣਿਆ ਹੋਇਆ ਪਰਿਵਾਰ ਜਿਉਂ ਦਾ ਤਿਉਂ ਕਾਇਮ ਹੈ ਅਤੇ ਇੱਕ ਪ੍ਰਭਾਵਸ਼ਾਲੀ ਆਰਥਿਕ ਅਤੇ ਸਮਾਜਿਕ ਇਕਾਈ ਸਿੱਧ ਹੋਇਆ ਹੈ। ਅੱਜ ਦੇ ਬਦਲਦੇ ਹੋਏ ਸੰਸਾਰ ਵਿੱਚ ਇਸ ਦੀ ਮਹੱਤਤਾ ਹੋਰ ਵੀ ਵੱਧ ਰਹੀ ਹੈ। ਇਹ ਪਰਿਵਾਰ ਦੇ ਮੈਂਬਰਾਂ ਨੂੰ ਸਵੀਕਾਰਤਾ, ਸੁਰੱਖਿਆ ਅਤੇ ਸਮਝ ਪ੍ਰਦਾਨ ਕਰਦੀ ਹੈ। ਪਰਿਵਾਰ ਵਿੱਚ ਰਹਿ ਕੇ ਬਹੁਤ ਸਾਰੀਆਂ ਮੁਸ਼ਕਲਾਂ ਸਰਲ ਹੋ ਜਾਂਦੀਆਂ ਹਨ ਅਤੇ ਪਰਿਵਾਰ ਵਿੱਚੋਂ ਮਿਲਣ ਵਾਲਾ ਸਨੇਹ ਖੁਸ਼ੀ ਦਾ ਇੱਕ ਮੁੱਖ ਸੋਮਾ ਹੁੰਦਾ ਹੈ। ਸਮਾਜ ਦੇ ਵਧੇਰੇ ਲੋਕ ਪਰਿਵਾਰ ਨੂੰ ਇੱਕ ਪਵਿੱਤਰ ਸੰਸਥਾ ਮੰਨਦੇ ਹਨ। ਇਸ ਨਾਲ ਮਨੁੱਖ ਨੂੰ ਆਪਣੇਪਨ ਦਾ ਅਹਿਸਾਸ ਹੁੰਦਾ ਹੈ। ਪਰੰਤੂ ਪਰਿਵਾਰ ਦਾ ਸਹੀ ਮੰਤਵ ਤਾਂ ਹੀ ਪੂਰਾ ਹੁੰਦਾ ਹੈ ਜੇਕਰ ਇਸ ਦੀ ਬਣਤਰ ਠੀਕ ਹੋਵੇ ਅਤੇ ਇਸ ਦੇ ਮੈਂਬਰ ਸਾਰੇ ਪਰਿਵਾਰ ਦੀ ਬਿਹਤਰੀ ਲਈ ਆਪਣੀ ਨਿੱਜੀ ਸੁਤੰਤਰਤਾ ਨੂੰ ਕੁਝ ਹੱਦ ਤੱਕ ਕੁਰਬਾਨ ਕਰਨ ਲਈ ਤਿਆਰ ਹੋਣ। ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਸਾਂਝੇ ਨਿਸ਼ਾਨਿਆਂ ਦੀ ਪ੍ਰਾਪਤੀ ਲਈ ਸਮਝੌਤਾ ਅਤੇ ਸਹਿਯੋਗ ਕਰਨ ਲਈ ਸਹਿਮਤ ਹੋਣਾ ਚਾਹੀਦਾ ਹੈ। ਪਰਿਵਾਰ ਵਿੱਚ ਇਹ ਵਿਲੱਖਣ ਯੋਗਤਾ ਹੁੰਦੀ ਹੈ ਕਿ ਇਹ ਸਮੂਹਕ ਨਿਸ਼ਾਨਿਆਂ ਨੂੰ ਪਰਿਭਾਸ਼ਿਤ ਅਤੇ ਵਿਕਸਿਤ ਕਰ ਸਕਦਾ ਹੈ, ਜਿਹੜਾ ਕਿ ਵਿਅਕਤੀ ਇਕੱਲੇ ਤੌਰ 'ਤੇ ਨਹੀਂ ਕਰ ਸਕਦਾ। ਸਫਲ ਪਰਿਵਾਰ ਉਹੀ ਹੁੰਦਾ ਹੈ ਜਿਹੜਾ ਅਜਿਹੇ ਬਾਲਗ ਤਿਆਰ ਕਰੇ ਜਿਹੜੇ ਕਿ ਜੀਵਨ ਦੀਆਂ ਚੁਣੌਤੀਆਂ ਨਾਲ ਅਸਰਦਾਰ ਢੰਗ ਨਾਲ ਨਜਿੱਠ ਸਕਣ। ਹਰ ਵਿਅਕਤੀ ਨੂੰ ਜੀਵਨ ਦੇ ਕਿਸੇ ਨਾ ਕਿਸੇ ਮੋੜ 'ਤੇ ਕਿਸੇ ਗੰਭੀਰ ਚੁਣੌਤੀ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰਿਵਾਰ ਦਾ ਉਸ ਦੇ ਵਿਕਾਸ ਵਿੱਚ ਇਹੀ ਯੋਗਦਾਨ ਹੁੰਦਾ ਹੈ ਕਿ ਉਹ ਇਸ ਚੁਣੌਤੀ ਨੂੰ ਸਫਲਤਾਪੂਰਵਕ ਹੱਲ ਕਰ ਸਕਦਾ ਹੈ। ਸੂਝਵਾਨ ਮਾਂ-ਬਾਪ ਆਪਣੇ ਬੱਚਿਆਂ ਅੰਦਰ ਹਾਂ ਪੱਖੀ ਭਾਵਨਾਵਾਂ, ਰੁਚੀਆਂ ਅਤੇ ਪ੍ਰੇਰਨਾ ਜਗਾਉਂਦੇ ਹਨ। ਅਸਲ ਵਿੱਚ ਬੱਚਿਆਂ ਨੂੰ ਜੋ ਕੁਝ ਮਾਂ-ਬਾਪ ਤੋਂ ਪ੍ਰਾਪਤ ਹੁੰਦਾ ਹੈ, ਉਹ ਉਹਨਾਂ ਦਾ ਮਹੱਤਵਪੂਰਨ ਵਿਰਸਾ ਹੁੰਦਾ ਹੈ।
ਅਜੋਕੇ ਸਮੇਂ ਦੇ ਬਹੁਤ ਸਾਰੇ ਮਾਂ-ਬਾਪ ਇੱਕ ਪੁਰਖੀ ਸ਼ਾਸਨ ਵਾਲੇ ਪਰਿਵਾਰਾਂ ਵਿੱਚ ਵਧੇ-ਫੁੱਲੇ ਹਨ। ਇਹਨਾਂ ਪਰਿਵਾਰਾਂ ਵਿੱਚ ਹਰ ਵਿਅਕਤੀ ਦਾ ਆਪਣਾ-ਆਪਣਾ ਨਿਰਧਾਰਤ ਸਥਾਨ ਹੁੰਦਾ ਸੀ। ਜੇਕਰ ਸਮਾਜ ਨੇ ਇਸ ਪੁਰਾਣੀ ਅਤੇ ਕਠੋਰ ਪ੍ਰਣਾਲੀ ਨੂੰ ਕਾਇਮ ਰੱਖਿਆ ਹੁੰਦਾ ਤਾਂ ਸਾਡੀਆਂ ਕੁਝ ਵਰਤਮਾਨ ਸਮੱਸਿਆਵਾਂ ਸ਼ਾਇਦ ਹੋਂਦ ਵਿੱਚ ਨਾ ਹੁੰਦੀਆਂ। ਪਰ ਇਹ ਵੱਖਰੀ ਗੱਲ ਹੈ ਕਿ ਇਸ ਪੁਰਾਣੀ ਪ੍ਰਣਾਲੀ ਦੀਆਂ ਆਪਣੀਆਂ ਵੀ ਕੁਝ ਗੰਭੀਰ ਸਮੱਸਿਆਵਾਂ ਸਨ, ਜਿਨ੍ਹਾਂ ਨੂੰ ਵੱਖਰੇ-ਵੱਖਰੇ ਤੌਰ 'ਤੇ ਹੱਲ ਕਰਨਾ ਪੈਣਾ ਸੀ। ਪੁਰਾਤਨ ਪਰਿਵਾਰ ਪ੍ਰਣਾਲੀ ਵਿੱਚ ਪਿਤਾ ਦਾ ਮੁੱਖ ਸਥਾਨ ਹੁੰਦਾ ਸੀ। ਉਹ ਹਰ ਪ੍ਰਕਾਰ ਦੇ ਫੈਸਲੇ ਲੈਂਦਾ, ਪਰਿਵਾਰ ਦੀ ਰੱਖਿਆ ਕਰਦਾ ਤੇ ਇਸ ਦੀਆਂ ਆਰਥਿਕ ਲੋੜਾਂ ਨੂੰ ਪੂਰਾ ਕਰਦਾ। ਮਾਤਾ ਦਾ ਥਾਂ ਆਮ ਤੌਰ 'ਤੇ ਪਿਤਾ ਤੋਂ ਨੀਚੇ ਵਾਲਾ ਹੁੰਦਾ ਸੀ ਅਤੇ ਬੱਚੇ ਮਾਤਾ ਅਤੇ ਪਿਤਾ ਦੋਹਾਂ ਦੇ ਅਧੀਨ ਹੁੰਦੇ ਸਨ। ਪਰ ਸਮੇਂ ਦੇ ਬਦਲਣ ਨਾਲ ਇਹਨਾਂ ਰਿਸ਼ਤਿਆਂ ਵਿੱਚ ਵੀ ਕੁਝ ਬਦਲਾਅ ਆਇਆ ਹੈ। ਔਰਤਾਂ ਨੇ ਬਹੁਤ ਹੱਦ ਤੱਕ ਮਰਦਾਂ ਨਾਲ ਸਮਾਨਤਾ ਪ੍ਰਾਪਤ ਕਰ ਲਈ ਹੈ ਅਤੇ ਉਹ ਸਮਾਜ ਦੇ ਹਰ ਖੇਤਰ ਵਿੱਚ ਮਹੱਤਵਪੂਰਨ ਯੋਗਦਾਨ ਪਾ ਰਹੀਆਂ ਹਨ। ਬਹੁਤ ਸਾਰੇ ਮਰਦਾਂ ਨੇ ਆਪਣੇ ਆਪ ਨੂੰ ਇਸ ਲੋਕਤੰਤਰਕ ਅਤੇ ਉਦਾਰਵਾਦੀ ਤਬਦੀਲੀ ਅਨੁਸਾਰ ਢਾਲ ਲਿਆ ਹੈ, ਪਰੰਤੂ ਬਹੁਤ ਸਾਰੇ ਅਜੇ ਬਹੁਤ ਪਿੱਛੇ ਖੜ੍ਹੇ ਹਨ। ਮਾਂ-ਬਾਪ ਦੇ ਬੱਚਿਆਂ ਪ੍ਰਤੀ ਦ੍ਰਿਸ਼ਟੀਕੋਣ ਵਿੱਚ ਵੀ ਢੇਰ ਤਬਦੀਲੀ ਆਈ ਹੈ। ਅੱਜ ਉਹ ਤਾਨਾਸ਼ਾਹਾਂ ਵਾਂਗ ਸਤਿਕਾਰ ਅਤੇ ਅਨੁਸ਼ਾਸਨ ਦੀ ਮੰਗ ਨਹੀਂ ਕਰਦੇ। ਬੱਚੇ ਆਪਣੇ ਨਿੱਜੀ ਅਧਿਕਾਰਾਂ ਲਈ ਮਾਨਤਾ ਦੀ ਮੰਗ ਕਰਦੇ ਹਨ ਅਤੇ ਇਸ ਗੱਲ ਨੂੰ ਸਵੀਕਾਰ ਨਹੀਂ ਕਰਦੇ ਕਿ ਉਮਰ ਅਤੇ ਅਨੁਭਵ ਬਹੁਤ ਮਹੱਤਵਪੂਰਨ ਗੱਲਾਂ ਹਨ। ਇਹ ਠੀਕ ਹੈ ਕਿ ਬੱਚੇ ਆਪਣੇ ਮਾਂ-ਬਾਪ ਦੇ ਵਿਚਾਰਾਂ, ਵਿਸ਼ਵਾਸਾਂ ਅਤੇ ਦ੍ਰਿਸ਼ਟੀਕੋਣਾਂ ਤੋਂ ਬਹੁਤ ਕੁਝ ਸਿੱਖਦੇ ਹਨ, ਪਰੰਤੂ ਉਹ ਅੰਨ੍ਹੇਵਾਹ ਹਰ ਚੀਜ਼ ਨੂੰ ਸਵੀਕਾਰ ਨਹੀਂ ਕਰਦੇ। ਵਧੇਰੇ ਉਦਾਰਵਾਦੀ ਅਤੇ ਤਕਨੀਕੀ ਸਮਾਜ ਵਿੱਚ ਪ੍ਰਵਾਨ ਚੜ੍ਹੇ ਬੱਚੇ ਦੁਨੀਆਂ ਨੂੰ ਆਪਣੇ ਮਾਂ-ਬਾਪ ਦੀਆਂ ਅੱਖਾਂ ਦੁਆਰਾ ਹੀ ਨਹੀਂ ਦੇਖਦੇ। ਸਮਾਜਿਕ ਲੋਕਤੰਤਰ ਅਤੇ ਸਮਾਨਤਾ ਨੇ ਪਰਿਵਾਰਕ ਰਿਸ਼ਤਿਆਂ ਵਿੱਚ ਕਾਫ਼ੀ ਤਬਦੀਲੀ ਲੈ ਆਂਦੀ ਹੈ। ਅੱਜ ਇਹ ਰਿਸ਼ਤੇ ਵਧੇਰੇ ਚੇਤੰਨਤਾ, ਸਮਝ ਅਤੇ ਆਪਸੀ ਸਤਿਕਾਰ ਦੀ ਮੰਗ ਕਰਦੇ ਹਨ। ਤਬਦੀਲੀ ਦੇ ਇਸ ਦੌਰ ਵਿੱਚ ਪਰਿਵਾਰ ਨੂੰ ਇੱਕ ਪਾਸੇ ਪੁਰਾਣੇ ਆਦਰਸ਼, ਮਿਆਰ ਅਤੇ ਰੀਤੀ-ਰਿਵਾਜ ਛੱਡਣੇ ਮੁਸ਼ਕਲ ਜਾਪਦੇ ਹਨ, ਜਦੋਂ ਕਿ ਦੂਜੇ ਪਾਸੇ ਨਵੀਆਂ ਕਦਰਾਂ-ਕੀਮਤਾਂ ਅਪਣਾਉਣੀਆਂ ਵੀ ਓਨੀਆਂ ਹੀ ਮੁਸ਼ਕਲ ਜਾਪਦੀਆਂ ਹਨ। ਸਭ ਤੋਂ ਵੱਧ ਮੁਸ਼ਕਲ ਉਹਨਾਂ ਮਾਪਿਆਂ ਨੂੰ ਮਹਿਸੂਸ ਹੁੰਦੀ ਹੈ, ਜਿਹੜੇ ਆਪਣੇ ਬੱਚੇ ਦੀਆਂ ਆਸ਼ਾਵਾਂ ਅਤੇ ਪਰਿਪੇਖਾਂ ਨੂੰ ਠੀਕ ਤਰ੍ਹਾਂ ਨਹੀਂ ਸਮਝਦੇ। ਦੂਜੇ ਪਾਸੇ ਬੱਚੇ ਵੀ ਵਧੇਰੇ ਆਜ਼ਾਦੀ ਅਤੇ ਸਮਾਨਤਾ ਪ੍ਰਾਪਤ ਕਰਨ ਦੀ ਦੌੜ ਵਿੱਚ ਆਪਣੇ ਬੁਨਿਆਦੀ ਫਰਜ਼ਾਂ ਨੂੰ ਹੀ ਭੁੱਲ ਰਹੇ ਹਨ। ਅੱਜ ਬਹੁਤ ਸਾਰੇ ਬੱਚੇ ਇਹ ਵਿਸ਼ਵਾਸ ਕਰਦੇ ਹਨ ਕਿ ਉਹਨਾਂ ਦੇ ਕੇਵਲ ਅਧਿਕਾਰ ਹਨ ਅਤੇ ਸਾਰੀਆਂ ਜ਼ਿੰਮੇਵਾਰੀਆਂ ਕੇਵਲ ਮਾਪਿਆਂ ਦੇ ਸਿਰ ਹਨ। ਹੋਰ ਤਾਂ ਹੋਰ, ਉਹ ਆਪਣੇ ਮਾਂ-ਬਾਪ ਦਾ ਉਚਿਤ ਸਤਿਕਾਰ ਵੀ ਨਹੀਂ ਕਰਦੇ।
ਸਾਨੂੰ ਹਮੇਸ਼ਾ ਇਸ ਗੱਲ ਲਈ ਤਿਆਰ ਰਹਿਣਾ ਚਾਹੀਦਾ ਹੈ ਕਿ ਬੱਚੇ ਬਹੁਤ ਵਾਰ ਅਜਿਹੀਆਂ ਗੱਲਾਂ ਵੀ ਕਰਨਗੇ ਜਿਨ੍ਹਾਂ ਨੂੰ ਅਸੀਂ ਪਸੰਦ ਨਹੀਂ ਕਰਦੇ ਜਾਂ ਜਿਨ੍ਹਾਂ ਨਾਲ ਅਸੀਂ ਸਹਿਮਤ ਹੀ ਨਹੀਂ ਹੁੰਦੇ। ਨਵੇਂ-ਨਵੇਂ ਪ੍ਰਯੋਗ ਅਤੇ ਨਵੀਆਂ-ਨਵੀਆਂ ਗੱਲਾਂ ਉਹਨਾਂ ਦੇ ਵਿਕਾਸ ਲਈ ਅਤਿ ਜ਼ਰੂਰੀ ਹੁੰਦੀਆਂ ਹਨ। ਬਦਕਿਸਮਤੀ ਦੀ ਗੱਲ ਇਹ ਹੈ ਕਿ ਅਸੀਂ ਉਹਨਾਂ ਦੇ ਇਸ ਅਣਉਚਿਤ ਵਿਵਹਾਰ ਵੱਲ ਲੋੜ ਤੋਂ ਵੱਧ ਧਿਆਨ ਦਿੰਦੇ ਹਾਂ ਅਤੇ ਇਹ ਭੁੱਲ ਜਾਂਦੇ ਹਾਂ ਕਿ ਉਹਨਾਂ ਦੀਆਂ ਬਹੁਗਿਣਤੀ ਕਿਰਿਆਵਾਂ ਅਤੇ ਪ੍ਰਤੀਕਿਰਿਆਵਾਂ ਢੁਕਵੀਆਂ ਅਤੇ ਅਕਸਰ ਪ੍ਰਸ਼ੰਸਾਯੋਗ ਹੁੰਦੀਆਂ ਹਨ। ਮਾਂ-ਬਾਪ ਤੋਂ ਵਧੇਰੇ ਸਿਆਣੇ, ਵਧੇਰੇ ਅਨੁਭਵ ਅਤੇ ਵਧੇਰੇ ਸੰਜਮੀ ਹੋਣ ਦੀ ਉਮੀਦ ਰੱਖੀ ਜਾਂਦੀ ਹੈ। ਜਦ ਵੀ ਬੱਚਾ ਦੁਰਵਿਵਹਾਰ ਕਰਦਾ ਹੈ ਤਾਂ ਉਹਨਾਂ ਨੂੰ ਬੱਚੇ ਦੀ ਹਉਮੈ ਦੀਆਂ ਲੋੜਾਂ ਨੂੰ ਸਮਝਣਾ ਚਾਹੀਦਾ ਹੈ ਅਤੇ ਜਿੱਥੋਂ ਤੱਕ ਸੰਭਵ ਹੋਵੇ ਇਹਨਾਂ ਨੂੰ ਖੁੱਲ੍ਹੇ, ਪ੍ਰਭਾਵਸ਼ਾਲੀ ਅਤੇ ਵਿਰੋਧ ਰਹਿਤ ਢੰਗ ਨਾਲ ਸੰਤੁਸ਼ਟ ਕਰਨ ਦਾ ਯਤਨ ਕਰਨਾ ਚਾਹੀਦਾ ਹੈ। ਬੱਚੇ ਪਰਿਵਾਰ ਦੇ ਵਡੇਰੇ ਮੈਂਬਰਾਂ ਤੋਂ ਅਗਵਾਈ ਅਤੇ ਸਲਾਹ ਪ੍ਰਾਪਤ ਕਰਨਾ ਚਾਹੁੰਦੇ ਹਨ ਅਤੇ ਉਹਨਾਂ ਦੁਆਰਾ ਕਹੀਆਂ ਗੱਲਾਂ ਨੂੰ ਵਿਸ਼ੇਸ਼ ਮਹੱਤਵ ਵੀ ਦਿੰਦੇ ਹਨ। ਇਸ ਲਈ ਮਾਪਿਆਂ ਨੂੰ ਚਾਹੀਦਾ ਹੈ ਕਿ ਉਹ ਵਧੀਆ ਅਧਿਆਪਕਾਂ ਅਤੇ ਸਲਾਹਕਾਰਾਂ ਵਾਂਗ ਵਿਵਹਾਰ ਕਰਨ ਅਤੇ ਪਰਿਵਾਰ ਵਿੱਚ ਸੰਜੀਦਾ, ਸੁਹਿਰਦ, ਸੰਜਮੀ, ਸਨਿਮਰ ਅਤੇ ਸਨੇਹ ਭਰਪੂਰ ਵਾਤਾਵਰਣ ਸਿਰਜਣ ਦੇ ਯਤਨ ਕਰਨ। ਬੱਚਿਆਂ ਦੇ ਪਾਲਣ-ਪੋਸ਼ਣ ਦਾ ਮੁੱਖ ਮੰਤਵ ਉਹਨਾਂ ਨੂੰ ਅਨਿਸ਼ਚਿਤ ਭਵਿੱਖ ਵਾਲੀ ਦੁਨੀਆ ਲਈ ਤਿਆਰ ਕਰਨਾ ਹੈ। ਮਾਪੇ ਬੱਚਿਆਂ ਦੀਆਂ ਰੋਜ਼ਾਨਾ ਜੀਵਨ ਦੀਆਂ ਸਧਾਰਨ ਸਮੱਸਿਆਵਾਂ ਵੱਲ ਤਾਂ ਕਾਫ਼ੀ ਧਿਆਨ ਦਿੰਦੇ ਹਨ, ਪਰੰਤੂ ਉਹ ਸ਼ਖ਼ਸੀਅਤ ਦੇ ਵਿਕਾਸ ਅਤੇ ਚਰਿੱਤਰ ਨਿਰਮਾਣ ਦੇ ਮੁੱਖ ਕੰਮ ਵੱਲ ਬਹੁਤ ਘੱਟ ਧਿਆਨ ਦਿੰਦੇ ਹਨ। ਨਿਰਸੰਦੇਹ ਇਹ ਇੱਕ ਬਹੁਤ ਹੀ ਧੀਮੀ ਵਿਕਾਸਵਾਦੀ ਪ੍ਰਕਿਰਿਆ ਹੁੰਦੀ ਹੈ, ਕਿਉਂਕਿ ਬੱਚੇ ਪੜਾਵਾਂ ਵਿੱਚ ਹੀ ਵਿਕਾਸ ਕਰਦੇ ਹਨ। ਬੱਚਿਆਂ ਨੂੰ ਅਗਵਾਈ ਦੇਣ ਅਤੇ ਪ੍ਰੋੜ ਕਰਨ ਦੀਆਂ ਕਈ ਪ੍ਰਭਾਵਸ਼ਾਲੀ ਤਕਨੀਕਾਂ ਹੋ ਸਕਦੀਆਂ ਹਨ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਹਰ ਪੱਧਰ 'ਤੇ ਤਰਕਪੂਰਨ ਵਿਵਹਾਰ ਅਪਣਾਇਆ ਜਾਵੇ। ਇਸ ਤੋਂ ਭਾਵ ਹੈ ਕਿ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਕੀ ਕਰ ਰਹੇ ਹੋ ਤੇ ਕਿਉਂ ਕਰ ਰਹੇ ਹੋ ਅਤੇ ਉਸ ਦੇ ਕੀ ਨਤੀਜੇ ਪ੍ਰਾਪਤ ਹੋਣਗੇ। ਇਸ ਤਰ੍ਹਾਂ ਨਾਲ ਇਹ ਜਜ਼ਬਾਤੀ ਅਤੇ ਤਤਕਾਲੀ ਵਿਵਹਾਰ ਤੋਂ ਵੱਖਰਾ ਹੁੰਦਾ ਹੈ, ਜਿਹੜਾ ਕਿ ਅਕਸਰ ਆਪ-ਮੁਹਾਰਾ ਅਤੇ ਵਿਚਾਰ ਰਹਿਤ ਹੁੰਦਾ ਹੈ। ਹਾਂ-ਪੱਖੀ ਅਤੇ ਦ੍ਰਿੜ ਸੋਚ ਵਾਲੇ ਮਾਪੇ ਹਮੇਸ਼ਾ ਤਰਕਪੂਰਨ ਵਿਵਹਾਰ ਕਰਨਗੇ ਤਾਂ ਜੋ ਉਹਨਾਂ ਦੇ ਆਪਣੇ ਬੱਚਿਆਂ ਨਾਲ ਪ੍ਰਭਾਵਸ਼ਾਲੀ ਰਿਸ਼ਤੇ ਕਾਇਮ ਰਹਿ ਸਕਣ। ਇਸ ਤੋਂ ਇਲਾਵਾ ਉਹ ਪ੍ਰਭਾਵਸ਼ਾਲੀ ਸੰਚਾਰ ਢੰਗਾਂ ਦਾ ਅਭਿਆਸ ਕਰਨ ਆਪਣੇ ਬੱਚਿਆਂ ਨੂੰ ਵਧੇਰੇ ਚੰਗੀ ਤਰ੍ਹਾਂ ਸਮਝਣ ਦੇ ਯਤਨ ਕਰਨਗੇ। ਇਸ ਨਾਲ ਉਹ ਆਪਣੇ ਮਾਨਸਿਕ ਪੱਧਰ ਅਤੇ ਆਪਣੇ ਬੱਚਿਆਂ ਦੇ ਮਾਨਸਿਕ ਪੱਧਰ ਵਿੱਚ ਇਕਸੁਰਤਾ ਪੈਦਾ ਕਰਨ ਦੇ ਸਮਰੱਥ ਹੋ ਸਕਣਗੇ। ਤੁਸੀਂ ਦੂਸਰੇ ਵਿਅਕਤੀ ਦੇ ਦ੍ਰਿਸ਼ਟੀਕੋਣ ਨੂੰ ਤਦੋਂ ਤੱਕ ਨਹੀਂ ਸਮਝ ਸਕਦੇ ਜਦ ਤੱਕ ਤੁਸੀਂ ਸੰਜੀਦਾ, ਸੁਹਿਰਦ ਅਤੇ ਨਿਰਸਵਾਰਥ ਨਹੀਂ ਹੁੰਦੇ।
ਅਸਲ ਵਿੱਚ ਮਾਪਿਆਂ ਨੂੰ ਨਾ ਕੇਵਲ ਆਪਣੇ ਬੱਚਿਆਂ ਦੇ ਵਿਚਾਰਾਂ ਅਤੇ ਭਾਵਨਾਵਾਂ ਨੂੰ ਸਹਿਣ ਕਰਨਾ ਚਾਹੀਦਾ ਹੈ, ਸਗੋਂ ਉਹਨਾਂ ਦੇ ਪ੍ਰਗਟਾਵੇ ਨੂੰ ਉਤਸ਼ਾਹਿਤ ਵੀ ਕਰਨਾ ਚਾਹੀਦਾ ਹੈ। ਤੁਹਾਨੂੰ ਕਦੇ ਵੀ ਆਪਣੇ ਬੱਚਿਆਂ ਦੇ ਵਿਚਾਰਾਂ ਨੂੰ ਘਿਰਣਾ ਨਾਲ ਨਹੀਂ ਦੇਖਣਾ ਚਾਹੀਦਾ, ਭਾਵੇਂ ਉਹ ਵਿਚਾਰ ਕਿੰਨੇ ਵੀ ਮੂਰਖਾਨਾ ਕਿਉਂ ਨਾ ਜਾਪਦੇ ਹੋਣ, ਕਿਉਂਕਿ ਇਸ ਨਾਲ ਉਹਨਾਂ ਦੇ ਸਵੈਮਾਨ ਨੂੰ ਠੇਸ ਪਹੁੰਚਣ ਦਾ ਡਰ ਹੁੰਦਾ ਹੈ। ਜੇਕਰ ਦੋ ਬੱਚੇ ਆਪਸ ਵਿੱਚ ਲੜ ਰਹੇ ਹੋਣ ਤਾਂ ਉਹਨਾਂ ਦੇ ਝਗੜੇ ਨੂੰ ਰੋਹਬ ਅਤੇ ਝਾੜ-ਝੰਬ ਦੁਆਰਾ ਨਜਿੱਠਣ ਦੀ ਕੋਸ਼ਿਸ਼ ਨਾ ਕਰੋ, ਸਗੋਂ ਝਗੜੇ ਦੇ ਕਾਰਨਾਂ ਨੂੰ ਸੁਣਨ ਤੋਂ ਬਾਅਦ ਹਾਲਤਾਂ ਅਨੁਸਾਰ ਨਿਆਂਪੂਰਨ ਫੈਸਲਾ ਕਰੋ। ਵਿਚਾਰਾਂ ਦੇ ਖੁੱਲ੍ਹੇ ਆਦਾਨ-ਪ੍ਰਦਾਨ ਅਤੇ ਵਿਚਾਰ-ਵਟਾਂਦਰੇ ਦੁਆਰਾ ਵੀ ਬੱਚਿਆਂ ਦੀ ਸ਼ਖ਼ਸੀਅਤ ਅਤੇ ਚਰਿੱਤਰ ਦਾ ਵਿਕਾਸ ਹੁੰਦਾ ਹੈ। ਬੱਚੇ ਸੁਭਾਵਿਕ ਹੀ ਉਹਨਾਂ ਵਿਚਾਰਾਂ ਅਤੇ ਵਿਸ਼ਵਾਸਾਂ ਨਾਲ ਜਜ਼ਬਾਤੀ ਲਗਾਵ ਮਹਿਸੂਸ ਕਰਦੇ ਹਨ ਜਿਹੜੇ ਉਹਨਾਂ ਨੂੰ ਸ਼ੁਰੂ ਵਿੱਚ ਮਿਲਦੇ ਹਨ। ਇਹ ਵਿਚਾਰ ਗਲਤ ਵੀ ਹੋ ਸਕਦੇ ਹਨ ਅਤੇ ਠੀਕ ਵੀ। ਮਾਪਿਆਂ ਦੁਆਰਾ ਪੇਸ਼ ਕੀਤੀ ਗਈ ਉਦਾਹਰਨ ਦਾ ਬੱਚਿਆਂ ਦੇ ਸੂਖਮ ਮਨ 'ਤੇ ਡੂੰਘਾ ਅਸਰ ਪੈਂਦਾ ਹੈ। ਬੱਚਿਆਂ ਨੂੰ ਇਹ ਦੱਸਿਆ ਜਾਣਾ ਚਾਹੀਦਾ ਹੈ ਕਿ ਕਿਸੇ ਵੀ ਘਟਨਾ ਪ੍ਰਤੀ ਉਹਨਾਂ ਦੀ ਪਹੁੰਚ ਕਈ ਕਿਸਮ ਦੀ ਹੋ ਸਕਦੀ ਹੈ। ਉਦਾਹਰਨ ਦੇ ਤੌਰ 'ਤੇ ਕਿਸੇ ਅਪਾਹਜ ਵਿਅਕਤੀ ਨਾਲ ਉਹ ਘਿਰਣਾ ਵਾਲਾ ਜਾਂ ਤਰਸ ਵਾਲਾ ਤੇ ਜਾਂ ਫਿਰ ਹਮਦਰਦੀ ਜਾਂ ਪਿਆਰ ਵਾਲਾ ਵਿਵਹਾਰ ਕਰ ਸਕਦੇ ਹਨ। ਇਸ ਤਰ੍ਹਾਂ ਕਿਸੇ ਸਮੱਸਿਆ ਨੂੰ ਹੱਲ ਕਰਨ ਦੇ ਕਈ ਢੰਗ ਹੋ ਸਕਦੇ ਹਨ, ਪਰੰਤੂ ਕੋਈ ਵੀ ਸਮਾਧਾਨ ਅਪਣਾਉਣ ਤੋਂ ਪਹਿਲਾਂ ਉਹਨਾਂ ਨੂੰ ਉਸ ਦੇ ਗੁਣਾਂ-ਦੋਸ਼ਾਂ 'ਤੇ ਪੂਰਨ ਵਿਚਾਰ ਕਰ ਲੈਣਾ ਚਾਹੀਦਾ ਹੈ। ਹੌਲੀ-ਹੌਲੀ ਬੱਚਿਆਂ 'ਤੇ ਕੁਝ ਜ਼ਿੰਮੇਵਾਰੀ ਪਾਉਣੀ ਚਾਹੀਦੀ ਹੈ। ਉਸ ਨੂੰ ਇਸ ਤਰ੍ਹਾਂ ਤਿਆਰ ਕੀਤਾ ਜਾਵੇ ਕਿ ਉਹ ਆਪਣੀ ਪੁਸ਼ਾਕ, ਸਫਾਈ, ਚੀਜ਼ਾਂ-ਵਸਤਾਂ ਅਤੇ ਵਰਤਾਅ ਪ੍ਰਤੀ ਜ਼ਿੰਮੇਵਾਰੀ ਮਹਿਸੂਸ ਕਰਨੀ ਸ਼ੁਰੂ ਕਰੇ। ਬੱਚਿਆਂ ਨੂੰ ਧਨ ਦੀ ਮਹੱਤਤਾ ਅਤੇ ਇਸ ਦੀ ਵਰਤੋਂ ਅਤੇ ਕੁਵਰਤੋਂ ਬਾਰੇ ਵੀ ਦੱਸਿਆ ਜਾਣਾ ਚਾਹੀਦਾ ਹੈ। ਮਿਸਾਲ ਦੇ ਤੌਰ 'ਤੇ ਬੱਚਿਆਂ ਨੂੰ ਹਫ਼ਤਾਵਾਰੀ ਭੱਤਾ ਦਿਓ ਅਤੇ ਇਸ ਨੂੰ ਉਹਨਾਂ ਦੀ ਉਮਰ ਅਤੇ ਲੋੜਾਂ ਅਨੁਸਾਰ ਹੌਲੀ-ਹੌਲੀ ਵਧਾਉਂਦੇ ਰਹੋ। ਇਸ ਨਾਲ ਉਹਨਾਂ ਨੂੰ ਸਵੈ-ਨਿਰਭਰਤਾ ਅਤੇ ਸੰਜਮ ਨਾਲ ਖਰਚ ਕਰਨ ਦਾ ਸਬਕ ਮਿਲੇਗਾ। ਪਰਿਵਾਰ ਦੇ ਵੱਡੇ ਮੈਂਬਰ ਬੱਚਿਆਂ ਵਿੱਚ ਮਾਣ ਅਤੇ ਵਿਸ਼ਵਾਸ ਦੀ ਭਾਵਨਾ ਸਿੱਧੇ ਤੌਰ 'ਤੇ ਵੀ ਜਗਾ ਸਕਦੇ ਹਨ। ਉਹ ਬੱਚਿਆਂ ਦੀ ਹੌਸਲਾ-ਅਫ਼ਜ਼ਾਈ ਕਰਨ ਲਈ ਸਮੇਂ-ਸਮੇਂ ਉਹਨਾਂ ਦੀਆਂ ਛੋਟੀਆਂ-ਛੋਟੀਆਂ ਪ੍ਰਾਪਤੀਆਂ ਦੀ ਪ੍ਰਸ਼ੰਸਾ ਕਰਨ। ਜਦ ਬੱਚਾ ਕੋਈ ਗਲਤੀ ਕਰ ਬੈਠਦਾ ਹੈ ਤਾਂ ਉਸ ਨੂੰ ਨਫ਼ਰਤ ਦੀ ਨਿਗਾਹ ਨਾਲ ਨਾ ਦੇਖਣ ਅਤੇ ਝਾੜਨ-ਝੰਬਣ ਦੀ ਬਜਾਏ ਪਿਆਰ ਨਾਲ ਆਪਣੀ ਗਲਤੀ ਦਾ ਅਹਿਸਾਸ ਕਰਵਾਇਆ ਜਾਏ ਅਤੇ ਫਿਰ ਤੋਂ ਯਤਨ ਕਰਨ ਲਈ ਪ੍ਰੇਰਿਆ ਜਾਵੇ। ਬੱਚਿਆਂ ਨੂੰ ਕਦੇ ਵੀ ਗਲਤੀਆਂ ਤੋਂ ਡਰਨ ਦੀ ਸਿੱਖਿਆ ਨਹੀਂ ਦੇਣੀ ਚਾਹੀਦੀ, ਕਿਉਂਕਿ ਹਰ ਮਨੁੱਖ ਹੀ ਗਲਤੀਆਂ ਕਰਦਾ ਹੈ ਅਤੇ ਹਰ ਮਨੁੱਖ ਗਲਤੀਆਂ ਤੋਂ ਸਿੱਖਦਾ ਹੈ। ਆਪਣੇ ਬੱਚਿਆਂ ਵਿੱਚ ਸਾਹਸ ਦੀ ਭਾਵਨਾ ਪੈਦਾ ਕਰਨ ਦੀ ਕੋਸ਼ਿਸ਼ ਕਰੋ। ਉਹਨਾਂ ਨੂੰ ਹਰ ਸਵੇਰ ਇਹੀ ਦੱਸੋ ਕਿ ਅੱਜ ਦਾ ਦਿਨ ਬਹੁਤ ਭਿਆਨਕ ਹੋ ਸਕਦਾ ਹੈ ਅਤੇ ਉਹਨਾਂ ਨਾਲ ਕੋਈ ਨਾ ਕੋਈ ਚੰਗੀ ਘਟਨਾ ਵੀ ਜ਼ਰੂਰ ਵਾਪਰੇਗੀ।
ਅਸਲ ਵਿੱਚ ਹਰ ਦਿਨ ਕੋਈ ਨਾ ਕੋਈ ਚੰਗੀ ਘਟਨਾ ਜ਼ਰੂਰ ਵਾਪਰਦੀ ਹੈ ਅਤੇ ਬੱਚੇ ਉਸ ਨੂੰ ਸਹਿਜੇ ਹੀ ਪਹਿਚਾਣ ਲੈਣਗੇ। ਅਜਿਹੀਆਂ ਘਟਨਾਵਾਂ ਆਉਣ ਵਾਲੇ ਜੀਵਨ ਵਿੱਚ ਮਹੱਤਵਪੂਰਨ ਬਣ ਜਾਂਦੀਆਂ ਹਨ। ਹੌਲੀ-ਹੌਲੀ ਉਹ ਬੁਰਾਈ ਵਿੱਚੋਂ ਵੀ ਭਲਾਈ ਲੱਭਣ ਦੇ ਆਦੀ ਹੋ ਜਾਣਗੇ। ਸਾਡਾ ਮੰਤਵ ਉਹਨਾਂ ਨੂੰ ਜੀਵਨ ਦੇ ਖੇਡ ਮੈਦਾਨ ਵਿੱਚ ਸੁਯੋਗ ਅਤੇ ਸਫਲ ਖਿਡਾਰੀ ਬਣਨ ਲਈ ਤਿਆਰ ਕਰਨਾ ਹੈ। ਅਸੀਂ ਉਹਨਾਂ ਦੇ ਦੁਰਵਿਵਹਾਰ ਦੇ ਨਾਂਹ ਪੱਖੀ ਨੂੰ ਹਾਂ ਪੱਖੀ ਪੱਖ ਵਿੱਚ ਬਦਲਣਾ ਹੈ। ਸਾਡਾ ਨਿਸ਼ਾਨਾ ਉਹਨਾਂ ਦੇ ਜੀਵਨ ਵਿੱਚ ਰੁਕਾਵਟਾਂ ਪੈਦਾ ਕਰਨਾ ਨਹੀਂ, ਸਗੋਂ ਉਹਨਾਂ ਨੂੰ ਰਾਹ ਦੀਆਂ ਰੁਕਾਵਟਾਂ ਦੂਰ ਕਰਨ ਦੇ ਸਮਰੱਥ ਬਣਾਉਣਾ ਹੈ। ਸੰਖੇਪ ਵਿੱਚ, ਅਸੀਂ ਹਰ ਬੱਚੇ ਦੀ ਜੇਤੂ ਮਾਨਸਿਕਤਾ ਅਪਣਾਉਣ ਵਿੱਚ ਸਹਾਇਤਾ ਕਰਨੀ ਹੈ। ਧੰਨਵਾਦ।